ਨਸ਼ੇ ਛਡਾਊ ਕੇਂਦਰ ਦੇ ਬਾਹਰ ਦੋ ਨੌਜਵਾਨਾਂ ਦਾ ਚਾਕੂ ਮਾਰ ਕੇ ਕੀਤਾ ਗਿਆ ਕਤਲ ਇੱਕ ਦੇ ਹੋਏ ਮੌਤ ਦੂਜਾ ਗੰਭੀਰ ਜ਼ਖਮੀ ਮਾਰ ਕੇ ਮਨੂਲੀ ਬਣਾ ਕੋਰ ਚੀ ਕੋਰ ਨਹੀਂ ਸੀ ਕੋਈ ਮੁੰਡਾ ਆਇਆ ਮਲਾ ਕੇ ਲੈ ਗਿਆ ਨੂ ਉਹ ਕੰਨਾ ਜਾ ਬਲਾ ਕੇ ਆ ਉਹ ਟੋਕੇ ਨਾ ਬਣਾ ਕੇ ਲੈ ਗਿਆ ਮੇਰੇ ਮੁੰਡੇ ਨੇ ਬਣਾ ਨਹੀਂ ਕੀ ਕੀ ਮਾਰਿਆ ਮੇਰੇ ਬੱਚੇ ਨੂੰ ਮੈਂ ਕਿਤੇ ਜਾਵਾ ਮੇਰਾ ਇਕੋ ਸਾਰਾ ਮੇਰਾ ਬੱਚਾ ਸੀ ਇਹ ਮੇਰੇ ਮੁੰਡੇ ਨਾਲ ਸੱਚਨ ਮਿਲੋ ਤਰਾ ਕੰਮ ਨਹੀਂ ਕਰ ਰਹੇ ਕਦੇ ਸੁਣਾ ਸੀ ਹਾਂਜੀ ਤੁਹਾਡੇ ਬੇਟੇ ਦਾ ਮਤਲਬ ਹੋ ਜਾਣਾ ਇਸ ਤਰ੍ਹਾਂ ਤੁਹਾਨੂੰ ਫੇਰ ਦੱਸਿਆ ਰੱਖੋ ਮੈਨੂੰ ਕੋਹੜ ਕੀਤਾ ਸੀ ਵਲੋਸਤ ਲਵਾਇਆ ਕੋਹੜ ਮੈਨੂੰ ਤੁਹਾਡਾ ਮੁੰਡੇ ਨੂੰ ਮਾਰ ਕੇ ਨੇ ਜਲਦੀ ਆਜੋ ਮੈਨੂੰ ਕੋਈ ਸਾਰਾ ਨਹੀਂ ਸੀ ਜਾਣ ਤਾਂ ਮੇਰਾ ਚੀਜ ਵਾਈ ਆਏ ਉਹ ਮਨ ਬਿਟਾ ਕੇ ਲੈ ਗਏ ਕੋਟੇ ਪਹੁੰਚਾ ਜਾਣ ਵੋ ਮੁੱਕ ਗਿਆ ਸੀਗਾ ਕਾਰਨ ਕੀ ਵਲੋਸਤ ਮੈਨੂੰ ਪਤਾ ਨਹੀਂ ਕਿਸੇ ਗੱਲ ਦਾ ਇਹ ਕਥਨਾ ਹੋਈ ਕਿਥੇ ਲੱਗ ਗਿਆ ਮੈਨੂੰ ਜਸੀ ਮਲਾਸਤਾਂ ਲਈ ਫੋਨ ਆਇਆ ਬਾਅਦ ਚ ਹਾਂਜੀ ਤੇ ਚਾਰ ਬੰਦੇ ਡਾਕਟਰ ਦਾ ਮੁੰਡਿਆ ਨਰਜਾ ਨਾ ਆਇਆ ਆ ਮੈਡਮ ਦਾ ਆਇਆ ਜਗਾ ਬੈਤੋ ਚੀ ਇਹ ਦਵਾਈ ਲੈ ਕੇ ਆਪਣੇ ਨੂੰ ਮੇਰੀ ਕੁੜੀ ਵੀ ਆਈ ਅਸੀਂ ਤਿੰਨੇ ਜਾ ਕੇ ਦੇਖਿਆ ਤੇ ਖਤਮ ਹੋਇਆ ਆ ਪ੍ਰਸੀ ਕੋਈ ਗਲਤੀ ਸੀ ਕਿ ਜਿਹਨੇ ਉਹਨਾਂ ਤੇ ਹਮਲਾ ਕੀਤਾ ਬੰਦੇ ਕੋਈ ਪਤਾ ਨਹੀਂ ਬੁੱਧਰਾ ਸਾਰਿਆਂ ਨੂੰ ਪਤਾ ਨਹੀਂ ਆ ਤੇ ਆਪਣੇ ਘਰ ਸਾਰੀਆਂ ਸੀ ਸੱਤ ਕੁੜੀਆਂ ਦਿਆਂ ਜਦੋਂ ਆਮ ਸੱਚੀ ਨਾ ਭਾਈ ਕੋਈ ਨਸ਼ੇ ਵਿੱਚ ਆਪੀ ਸੀ ਕਿ ਜੈ ਕੋਈ ਨਹੀਂ ਜੀ ਬਲਤ ਚਲਦੀ ਦਵਾਈ ਕਲ ਖਾਂਦਾ ਸੀ ਨਸ਼ਾ ਕਰਦੇ ਸੀ ਮਾੜਾ ਮੋਟਾ ਕਰਦਾ ਕੋਈ ਨਾ ਜੇਲ੍ਹ ਚ ਰਹਿ ਕੇ ਐਣਾ ਉਹ ਪਰਚਾ ਪਿਆ ਸੀ ਉਹ ਜਦੋਂ ਵਿਆਹ ਹੋਇਆ ਸੀ ਛੋਟੀ ਉਮਰ ਚ ਉਸੇ ਫਿਰ ਨਸ਼ਾ ਲੱਗ ਗਿਆ ਥੋੜਾ ਬੋਤਲ ਨੂੰ ਮੈਰਿਡ ਹੈ ਜੀ ਹਾਂਜੀ ਮੈਰਿਡ ਹੈ ਬੇਟੀ ਇੱਕ ਹੀ ਬੇਟੀ ਹੈ ਇੱਕ ਹੀ ਬੇਟੀ ਉਹ ਵੇਕੇ ਚਲ ਗਈ ਸੀ ਉਹਦੀ ਬੋਟੀ ਤਫੇਰ ਉਹ ਉਹ ਦਵਾਈ ਛੁੜਾਣ ਦੀ ਦਵਾਈ ਖਾਂਦਾ ਸੀ ਛੁੜਾਣ ਦੀ ਦਵਾਈ ਖਵਾਉਂਦਾ ਸੀ ਹਸਪੀਟਲ ਦਵਾਈ ਲੈਣ ਗਿਆ ਸੀ ਦਵਾਈ ਲੈਣ ਗਿਆ ਸੀ ਉੱਥੇ ਉਹਦੇ ਨਾਲ ਕੀ ਕਾਰਨ ਕੀ ਹੋਇਆ ਦਾ ਕੁਝ ਪਤਾ ਨਹੀਂ ਲੱਗਦਾ ਜਿੰਨਾ ਮਰਿਆ ਗਿਆ ਉਹਨਾਂ ਕੋਈ ਪਛਾਣ ਨਹੀਂ ਰਚੀ ਸੀ ਕਿ ਉਹ ਕੋਈ ਉਹਨਾਂ ਦਾ ਯਾਰ ਦੋਸਤ ਪਤਾ ਨਹੀਂ ਆਦਾ ਨਹੀਂ ਤੇ ਘਰ ਲੈ ਕੇ ਗਿਆ ਕਰਵਾਉਂਦਾ ਜਾਂਦਾ ਜਾਂਦਾ ਅੱਗੇ ਪੁੰਨਾ ਸੋ ਉਹਨੂੰ ਕਿੰਨੇ ਮਾਰਿਆ ਪਰ ਘਰ ਘਟਨੀਏ ਹੁੰਦੇ ਨੇ ਕੀ ਮੰਗ ਮੰਗਦੇ ਪਰਸਾਖੀ ਤੋਂ ਸਾਡਾ ਭਰਾ ਨਹੀਂ ਚਾਹੀਦਾ ਪਈ ਰਾਤ ਦੇ ਮਤਲਬ ਹੋਇਆ ਪਿਆ ਰਾਤੀ ਆਪਣੇ ਮਤਲਬ ਯਾਰ ਦੋਸਤ ਨਾਲ ਗਿਆ ਹੀ ਹੋ ਰਾਤੀ ਮੋੜੇ ਮੋਟੇ ਨਾਲ ਸੱਟ ਲੱਗੀ ਸੀ ਦੋ ਤਿੰਨ ਟੰਕ ਲੱਗੇ ਘਰੇ ਆ ਗਿਆ ਸੀ ਸਵੇਰੇ ਆਪਣਾ ਉੱਠਿਆ ਵਾ ਉਰ ਕੋਈ ਯਾਰ ਦੋਸਤ ਆਇਆ ਸਵੇਰੇ ਫਿਰ ਉਹਨੂੰ 10 ਵਜੇ ਲੈ ਗਿਆ ਆਪਣਾ ਮਤਲਬ ਨਸ਼ਾ ਝੜਾਉਦੀ ਉਹਦੀ ਗੋਲੀ ਲੱਗੀ ਉਹਨੂੰ ਉੱਥੇ ਲੈ ਗਿਆ ਕੀ ਪਤਾ ਇਹਨਾਂ ਨੇ ਆਪਣੀ ਗੇਮ ਪੂਰੀ ਉਹਨੂੰ ਰਣਜੀਤ ਸਿੰਘ ਹੈਗੀ ਹੀ ਪੂਰੀ ਪੂਰੀ ਪਲਾਨਿੰਗ ਹੋਣੀ ਹੈ ਇਹਨਾਂ ਦੀ ਇਸ ਕਰਕੇ ਇਹਨਾਂ ਨੇ ਉੱਥੇ ਜਾ ਕੇ ਇਹਨਾਂ ਨੇ ਪੂਰੀ ਪਲਾਨਿੰਗ ਕਰਕੇ ਰਾਤ ਦਾ ਜਿਹੜਾ ਹੈ ਨਾ ਕਾਂਡ ਇਹਨਾਂ ਰੋਦਨ ਰਣਜੀਤ ਕ ਜਿੱਥੇ ਦੋ ਨਸ਼ਾ ਛਡਾਉਦੇ ਜਿੱਥੇ ਗਏ ਆ ਕਿੱਥੇ ਕਰਕੇ ਆ ਜੀ ਇੱਕ ਮੁੰਡੀ ਦੇ ਕੋਲ ਭਾਈਆ ਮੁੰਡੀ ਦੇ ਕੋਲ ਭਾਈਆ ਮੁੰਡੀ ਚੋਂ ਹਾਂ ਜੀ ਚਲਦਾ ਜੀ ਨਸ਼ੇ ਕਰਕੇ ਹੋਇਆ ਜਾਂ ਪ੍ਰਾਣੀ ਰੰਜਿਸ਼ ਕਰਦਾ ਉਹ ਪ੍ਰਾਣੀ ਰੰਜਿਸ਼ ਹੋਣੀ ਆ ਭਾਈ ਕੋਈ ਹਾਂ ਜੀ ਇਹ ਤੇ ਬੰਨਾ ਹੀ ਆ ਕਿ ਨਸ਼ਾ ਨਸ਼ੇ ਦਾ ਤੇ ਬੰਨਾ ਹੀ ਆ ਭਾਜੀ ਹਾਂ ਜੀ ਅੱਛਾ ਤੇ ਜਿਹੜਾ ਮੁੱਖ ਦੋਸ਼ੀ ਜਿੰਨੇ ਕੋਲ ਉਹ ਉਹ ਲਾਗੀ ਲਾ ਗਿਆ ਉਹ ਮੁੰਡਾ ਭਾਈ ਫੜਿਆ ਗਿਆ ਪਹਿਲਾਂ ਇੱਥੇ ਚੁੰਗਿਆ ਸੀ ਹੁਣ ਸਿਵਲ ਹਸਪੀਟਲ ਗਿਆ ਵਾ ਠੀਕ ਹੈ ਜੀ ਬਾਕੀ ਹੁਣ ਜਿਹੜੀ ਪੁੱਛ-ਪੁੱਛ ਹੋਏਗੀ ਉਹ ਤੋਂ ਵੀ ਮਾੜਾ-ਮਾੜਾ ਪਰ ਚੱਲ ਗਿਆ ਕਿ ਇੱਕ ਬੰਦੇ ਦਾ ਕੰਮ ਨਹੀਂ ਘੱਟੋ-ਘੱਟ ਤਿੰਨ-ਚਾਰ ਮੁੰਡਿਆਂ ਦਾ ਕੰਮ ਹੈ ਉੱਥੇ ਪੂਰੀ ਪਲੈਨਿੰਗ ਦਾ ਕੰਮ ਹੋਇਆ ਹੈ ਵੀ ਕੈਮਰਾ ਲੱਗੇ ਉੱਥੇ ਲੱਗੇ ਸਕੇ ਪਤਾ ਨਹੀਂ ਭਾਈ ਜੀ ਕੀ ਮੰਗ ਮੰਗਦਾ ਹੈ ਪ੍ਰਸ਼ਾਸਨ ਭਾਈ ਇਹ ਪਲਾਨ ਸਾਫ਼ ਚਾਹੀਦਾ ਇਹ ਜੋ ਅੱਜ ਇਹ ਘਟਨਾ ਭਈਆ ਮੰਡੀ ਲਾਗੇ ਜਿਹੜਾ ਚੌਂਕ ਹੈਗਾ ਉੱਥੇ ਇੱਕ ਘਟਨਾ ਹੋਈ ਹੈਗੀ ਜਿਹਦੇ ਵਿੱਚ ਨੌਜਵਾਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਆ। ਉਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈਥ ਹੋ ਗਈ ਹੈ ਜਿਹਦਾ ਨਾਂ ਹੈਗਾ ਸਚਿਨ ਮਲੋਤੜਾ ਸਾਨਾ ਪ੍ਰੇਮਚੰਦ। ਇਹ ਜਿਹੜਾ ਰਹਿਣ ਵਾਲਾ ਹੈਗਾ ਇਹ ਕਾਹ ਮਂਡੀ ਦਾ ਰਹਿਣ ਵਾਲਾ ਤੇ ਇਹ ਆਪਸ ਦੇ ਵਿੱਚ ਜਿਨੇ ਇਹਨੂੰ ਕਤਲ ਕੀਤਾ ਉਹਦਾ ਨਾਂ ਹੈਗਾ ਸ਼ੁਭਮ ਕਲਿਆਣ ਜੀ ਉਹ ਉਹ ਵੀ ਕਾਹ ਮੰਡੀ ਦੇ ਲਾਗੇ ਦਾ ਭਈਆ ਚੌਂਕ ਹੈਗਾ ਉਹਦੇ ਲਾਗੇ ਦਾ ਰਹਿਣ ਵਾਲਾ ਹੈਗਾ ਇਹ। ਕੜੀ ਚੌਂਕ ਦੇ ਲਾਗੇ ਦਾ ਰਹਿਣ ਵਾਲਾ ਹੈਗਾ। ਇਹ ਸ਼ੁਭਮ ਤੇ ਇਹਨਾਂ ਦੇ ਆਪਸ ਵਿੱਚ ਦੋ ਦਿਨ ਪਹਿਲਾਂ ਕੋਈ ਕਿਸੇ ਜੀ ਗੱਲ ਤੋਂ ਲੈ ਕੇ ਤਕਰਾਰ ਹੋਈ ਸੀ ਜੀ ਤੇ ਅੱਜ ਫਿਰ ਇਹ ਉੱਥੇ ਚੌਂਕ ਲਾਗੇ ਇਕੱਠੇ ਹੋਏ ਸੀ ਜਿੱਥੇ ਦੁਬਾਰਾ ਇਹਨਾਂ ਦੀ ਆਪਸ ਤਕਰਾਰ ਹੋ ਗਈ ਤੇ ਸ਼ੁਭਮ ਨੇ ਜਿਹੜੇ ਹੈਗੇ ਆਪਣੇ ਸੁਰੀਚਕ ਜੇ ਵਿੱਚੋਂ ਸੁਰੀਕਾ ਦੇ ਕੇ ਇਹਦੇ ਮਾਰਤੀਆਂ ਜਿਹੜੇ ਉਹਦੇ ਇਹੋ ਜਿਹੀ ਲੱਗੀਆਂ ਹੈਗੀਆਂ ਜਿਹਨੂੰ ਇਮੀਜੇਟਲੀ ਹਫਸਰ ਬਚਾਏਗਾ ਜਿੱਥੇ ਵੀ ਡੈਥ ਹੋ ਗਈ ਆ ਤੇ ਇਹਦੇ ਨਾਲ ਇੱਕ ਹੋਰ ਮੁੰਡਾ ਸੀਗਾ ਤਨਿਸ਼ ਮਰਨ ਵਾਲੇ ਦੇ ਨਾਲ ਤਨੀਸ਼ ਮੁੰਡਾ ਸੀਗਾ ਉਹਦੇ ਵੀ ਇੰਜਰੀਸ ਹੈਗੀਆਂ ਥੋੜੀਆਂ ਜੀਆਂ ਹੋਈਆਂ ਹੈਗੀਆਂ ਪਰ ਉਹ ਅਜੇ ਆਊਟ ਆਫ ਡੇਂਜਰ ਹੈਗਾ ਠੀਕ ਹੈਗਾ ਕੀ ਕਾਰਨ ਕੀ ਸਰ ਲੱਗਦਾ ਕਿ ਜਿਹੜਾ ਵੀ ਖਤਮ ਕਰਨ ਦਾ ਮਾਮਲਾ ਹੈ ਕਾਰਨ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਹੈਗਾ ਕੋਈ ਕਿਸੇ ਗੱਲ ਨੂੰ ਲੈ ਕੇ ਤੁਤੂ ਮਮਾ ਹੋਈ ਸੀਗੀ ਉਹਦੇ ਬਾਰੇ ਜਿਹੜਾ ਵੈਰੀਫਾਈ ਕਰ ਰਹੇ ਆ ਅਸੀਂ ਤੇ ਇਹ ਜਿਹੜਾ ਨਾਲ ਦਾ ਮੁੰਡਾ ਤਨੀਸ਼ ਹੈਗਾ ਇਹ ਅਜੇ ਇਹ ਵੀ ਹਸਪੀਟਲ ਦਾਖਲਾ ਪਰ ਆਊਟ ਆਫ ਡੇਂਜਰ ਹੈਗਾ ਤੇ ਅਜੇ ਹੁਣ ਅਸੀਂ ਇਹ ਇਹਨਾਂ ਦੇ ਜਿਹੜਾ ਲੜ ਕੇ ਦੀ ਡੈਥ ਹੋਈ ਆ ਉਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਮ ਖਤਮਾਂਤਾ ਚ ਕੰਢਾ ਆ ਉਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਵੀ ਇਹ ਕੁਝ ਜਿਹੜੀਆਂ ਪ੍ਰੈਸ ਦੇ ਵਿੱਚ ਰੂਮਰਸ ਆ ਰਹੇ ਸੀਗੇ ਵੀ ਇਹ ਇਦਾਂ ਕਤਲ ਹੋ ਗਿਆ ਜੇ ਹੋ ਗਿਆ ਤੇ ਵਿੱਚ ਮੈਂ ਦੱਸਣਾ ਚਾਹੂੰਗਾ ਵੀ ਕਮਿਸ਼ਨਰੇਟ ਪੁਲਿਸ ਜਿਹੜੀ ਹੈਗੀ ਆ ਸਾਡੇ ACP ਵੈਸਟ ਔਰ ਜਿਹੜੇ SSO ਸੁਬਾਨ ਹੈਗੇ ਆ ਇਹ ਬੜੇ ਵਧੀਆ ਕੰਮ ਕਰ ਰਹੇ ਆ ਔਰ ਇਹ ਇਹ ਤੀਜਾ ਜੇ ਮਰਡਰ ਹੈਗਾ ਜਿਵੇਂ ਕਈ ਪ੍ਰੈਸਾਂ ਦੇ ਵੀ ਲਿਖ ਰਿਹਾ ਵੀ ਇਹ ਤੀਜਾ ਮਰਡਰ ਹੋ ਗਿਆ ਜੇ ਹੋ ਗਿਆ ਉਹਦੇ ਵਿੱਚ ਮੈਂ ਦੱਸਣਾ ਚਾਹੁੰਨਾ ਵੀ ਜੇ ਤੀਜਾ ਮਰਡਰ ਹੋਇਆ ਹੈਗਾ ਤੇ ਉਹਦੇ ਵਿੱਚ ਸਾਰੇ ਦੋਸ਼ੀ ਗ੍ਰਫਤਾਰ ਵੀ ਹੈਗੇ ਆ ਇਹका ਕੁਛ ਇੱਕ ਮੁਕਦਮਾ ਹੈਗਾ ਜਿਹਦੇ ਵਿੱਚ ਇੱਕ ਅੱਧਾ ਦੋਸ਼ੀ ਗ੍ਰফতার ਕਰਨਾ ਬਾਕੀ ਆ ਤੇ ਨਾਲ ਦੀ ਨਾਲ ਦੋਸ਼ੀ ਜਿਹੜਾ ਹੈਗਾ ਇਹ ਇਹਦੇ ਵੀ ਇੰਜਰੀਏ ਨੂੰ ਐਪ੍ਰੀਹੈਂਡ ਕਰ ਲਿਆ ਗਿਆ ਸੀਗਾ ਔਰ ਮੁਕਦਮਾ ਦਰਜ ਕਰਕੇ ਜਿਹੜੀ ਤਫਤੀਸ਼ ਜਿਹੜੀ ਹੈ ਇਹਦੀ ਕਰ ਰਹੀਆਂ ਜੀ ਸਿਰ ਲੜਾਈ ਦਾ ਕਾਰਨ ਕਿਹਾ ਪਰਿਵਾਰ ਮੈਂਬਰ ਨੇ ਕਿਹਾ ਕਿ ਗੋਲੀ ਨੂੰ ਲੈ ਕੇ ਜਿਹੜਾ ਕੀ లైਡਰ ਕਰਨ ਹੋਇਆ ਦਾ ਇੱਥੇ ਇੱਧਰ ਦਾ ਕੋਈ ਕੱਢ ਸਕਦਾ ਕੀ ਦਿਨ ਬੈਠ ਕੇ ਗੋਲੀ ਨਸ਼ੇ ਦੀ ਬੋਲੀ ਚੜਾਉ ਮੈਂ ਕਿੰਨਾ ਬਾਰ ਅਰੇ ਨਸ਼ਾ ਛਡਾਊ ਕੇਂਦਰ ਤੇ ਲੱਗੇ ਹੋਇਆ ਹੈਗਾ ਇਹਦੇ ਵਿੱਚ ਜਿਹੜੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਗੋਲੀਖਾਨ ਜਾਂਦੇ ਸੀਗੇ ਔਰ ਇਹ اسی ਗੱਲ ਨੂੰ ਹੀ ਵੈਰੀਫਾਈ ਕਰਨਾ ਹੈਗਾ ਵੀ ਕੀ ਇਹ ਜਿਹੜੀ ਵਜਾ ਲੰਦੇ ਸੀ ਨਾ ਵੀ ਕੀ ਹੈਗੀ ਆ ਕੇਸ ਗੱਲੋਂ ਲੜਾਈ ਹੋਈ ਹੈਗੀ ਆ ਉਹ ਤਾਂ ਹੋਰ ਸੈਂਟਰ ਚ ਜੇ ਸਾਰੇ ਬੰਦੇ ਗੋਲੀਖਾਨ ਜਾਂਦੇ ਹੈਗੇ ਆ ਤੇ ਉਥੇ ਇਹਨਾਂ ਦੇ ਕੇਸ ਹੋ ਜਾ ਕਰਕੇ ਲੜਾਈ ਆ ਵੀ ਦਵਾਈ ਤਾਂ ਜਿਹੜੀ ਸਰਕਾਰੀ ਹੈਗੀ ਆ ਉਹਦੇ ਨਾਲ ਇਹ ਤਾਂ ਕੋਈ ਲੈਣ ਦੇਣ ਨਹੀਂ ਹੈਗਾ ਤੇ ਬਾਹਰ ਇਹਨਾਂ ਨੇ ਕੋਈ ਆਪਸ ਚ ਦੰਗੇ ਸ਼ਾਇਗੀ ਹੈ ਤਾਂ ਕਿਸ ਗੱਲਾਂ ਸੀਗੀ ਉਹ ਜੇ ਤਫਤੀਸ਼ ਦਾ ਇੱਕ ਪੜਾਅ ਹੈਗਾ ਉਹ ਵੀ ਅਸੀਂ ਕਰ ਰਹੇ ਹਾਂ ਕੋਈ ਸੀਸੀਟੀਵੀ ਫੁਟੇ ਸਾਹਮਣੇ ਨਹੀਂ ਸਰ ਅਜੇ ਤੱਕ ਸਾਡੇ ਕੋਲ ਤਾਂ ਨਹੀਂ ਪਹਾਈ ਹੈਗੀ ਫਿਰ ਵੀ ਅਸੀਂ ਅਗਲੇ ਵਾਲੇ ਕੈਮਰੇ ਚੈੱਕ ਕਰਨੇ ਆ ਅਜੇ ਇਨੀਸ਼ੀਅਲ ਸਟੇਜ ਤੇ ਹੈਗਾ ਬੰਦੇ ਹਸਪੀਟਲ ਲੈ ਗਏ ਸੀ ਉੱਥੇ ਡੈਥ ਹੋ ਗਈ ਬਿਆਨ ਲਿਖ ਰਹੇ ਆ ਪਰਚਾ ਦਰਜ ਕਰ ਲਿਆ ਕਰਕੇ ਤੇ ਜਿਹੜੀ ਅਗਲੀ ਕਾਰਵਾਈ ਜਿਹੜੀ ਆ